Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟ੍ਰੇਨ ਦੇ ਵਿੱਚ ਜਾਂਦੇ ਪਏ ਹਾਂ ਤੇ ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਦਾਰੇ ਕਰਾ ਦਈਏ ਸੰਗਤ ਦੇ।
ਖਾ ਵੀ ਲਿਆ ਕਰ ਕੁਛ।
ਇੱਧਰ ਦੇਖੋ ਭੈਣ ਜੀ ਹੁਣੀ ਚੱਲ ਕੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਮਾਤਾ ਜੀ? ਹਾਂਜੀ, ਡੇਰਾ ਬਸੀ ਤੋਂ। ਠੀਕ ਹੈ ਜੀ। ਉਹ ਹਜ਼ੂਰ ਸਾਹਿਬ ਨੂੰ ਸੰਗਤ ਜਾ ਰਹੀ ਹੈ ਤੇ ਆਪਾਂ ਇੱਧਰ- ਤੁਸੀਂ ਬਾਬਾ ਜੀ ਕਿਹੜੀ ਜਗ੍ਹਾ ਤੋਂ?
ਤਿੰਨ ਲੱਲਾ ਤਿੰਨ।
ਮਲੇਰਕੋਟਲਾ। ਠੀਕ ਹੈ ਜੀ, ਆ ਜਾਓ, ਆ ਜਾਓ। ਇੱਧਰ ਕਸ਼ਮੀਰ ਵਾਲੇ ਖਾਨ ਸਾਹਿਬ ਉਹ ਵੀ ਬੈਠੇ ਟ੍ਰੇਨ ਦੇ ਵਿੱਚ। ਇੱਧਰ ਸਾਰੀਆਂ ਸੰਗਤਾਂ ਕਰ ਲਓ ਦਰਸ਼ਨ। ਬਾਬਾ ਜੀ ਹੁਣੀ ਲੱਗਦਾ ਆਰਾਮ ਕਰਾ। ਕਿਹੜੀ ਜਗ੍ਹਾ ਤੋਂ ਬਾਬਾ ਜੀ?
ਹੈ?
ਕਿਹੜੀ ਜਗ੍ਹਾ ਤੋਂ?
ਪਟਿਆਲੇ ਕੋਲੋਂ ਖੇੜੀ ਮਾਨੀਆਂ।
ਖੇੜੀ ਮਾਜਰਾ ਜੀ?
ਖੇੜੀ ਮਾਨੀਆਂ।
ਖੇੜੀ ਮਾਨੀ ਹੈ, ਠੀਕ ਹੈ ਜੀ। ਤੁਸੀਂ ਵੀਰ? ਮੋਹਾਲੀ ਤੋਂ ਵੀਰ ਜੀ। ਮੋਹਾਲੀ ਤੋਂ, ਠੀਕ ਹੈ। ਤੁਸੀਂ ਵੀਰ ਜੀ, ਤੁਸੀਂ ਰਹੇ ਕਿ ਤੁਸੀਂ ਕਿੱਥੋਂ? ਲੁਧਿਆਣੇ ਤੋਂ, ਠੀਕ ਹੈ ਜੀ। ਹੋਰ ਹਾਂਜੀ, ਅਸੀਂ ਜਲੰਧਰ ਤੋਂ ਜੀ, ਜਲੰਧਰ ਤੋਂ। ਹਾਂਜੀ, ਦੇਖਿਓ ਜੀ, ਬੜਾ ਦਰਸ਼ਨ ਕਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਬਾਬਾ ਜੀ?
ਅੰਬਾਲੇ ਤੋਂ ਵਾਹਿਗੁਰੂ ਜੀ।
ਅੰਬਾਲੇ ਤੋਂ ਜੀ। ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਦੇਖੋ ਅਹ ਸੰਗਤ ਇਸ ਵੇਲੇ। ਤੁਸੀਂ ਬਾਬਾ ਜੀ ਕਿਹੜੀ ਜਗ੍ਹਾ ਤੋਂ?
ਹਾਂਜੀ, ਅੰਬਾਲੇ ਤੋਂ ਆਏ।
ਤੁਸੀਂ ਕਿਹੜੀ ਜਗ੍ਹਾ ਤੋਂ? ਅੰਬਾਲੇ। ਹਾਂਜੀ,
ਪਟਿਆਲੇ ਦੇ ਪਰਾਂ ਖੇੜੀ ਮਾਨੀਆਂ।
ਠੀਕ ਹੈ ਜੀ।
ਅਸੀਂ ਅਲੱਗ ਜਗ੍ਹਾ ਤੋਂ, ਅਸੀਂ ਹਾਪੁੜ ਤੋਂ।
ਇਹ ਕਿੱਥੋਂ ਜੀ?
ਹਾਪੁੜ, ਦਿੱਲੀ ਤੋਂ ਅੱਗੇ।
ਅੱਛਾ, ਠੀਕ ਹੈ, ਠੀਕ ਹੈ ਜੀ। ਮਹਾਰਾਜ ਅਹ,
ਬਾਈ ਅੰਦਰ ਜੀ, ਮੈਨੂੰ ਥੱਲੇ ਕਰ।
ਆ ਜਾਓ, ਆ ਜਾਓ, ਆ ਜਾਓ, ਤੁਹਾਨੂੰ ਥੱਲੇ ਆ। ਬੇਟਾ ਕਹਿੰਦਾ ਮੈਨੂੰ ਥੱਲੇ ਤਾਰਿਓ। ਆ ਜਾ ਪੁੱਤ, ਆ ਜਾ, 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 ਆ ਤੇਰੇ ਸਦਕੇ।
ਬਸ ਛੇਤੀ ਨੱਟ ਗਿਆ ਮੰਮਾ ਨਾ ਆਈ ਉੱਪਰ ਹੋਣਾ ਹੈ, ਥੱਲੇ ਹੋਣਾ।
ਬਾਹਰ ਵੀ ਸੰਗਤ ਰੁਕੀ ਹੋਈ ਹੈ ਇਸ ਵੇਲੇ। ਸਟੇਸ਼ਨ ਆਇਆ ਗਾਨਾ, ਗਾਨਾ ਸਟੇਸ਼ਨ ਕੋਈ ਉੱਥੇ। ਅੱਗੇ ਅੱਗੇ ਜਾਈ ਜਾਂਦੇ ਆ, ਤੁਹਾਨੂੰ ਦਰਸ਼ਨ ਕਰਾਈ ਜਾਂਦੇ ਆ।
दो घंटा बाद आया वो आपका यहाँ पे दो घंटा।
ਇੱਧਰ।
ਹਾਂ।
ਅ, ਭਾਜੀ ਕੁਛ ਛਕਦੇ ਇਹਨਾਂ ਨੂੰ ਪੁੱਛਦੇ। ਭਾਜੀ ਇਹ- ਇਹਨੂੰ ਕੀ ਕਹਿੰਦੇ ਆ?
ਪੋਹਾ।
ਪੋਹਾ।
ਹੂੰ।
ਅੱਛਾ, ਉਹ ਇਹ ਕਹਿੰਦੇ ਪੋਹਾ, ਆਪਣੇ ਤਾਂ ਭੁਜੀਆ ਕਹਿੰਦੇ ਹੋਣੇ ਖਰੇ।
ਨਹੀਂ ਨਹੀਂ, ਆਪਣੇ ਸਾਹ ਨੇਰੀ ਕਹਿੰਦੇ ਯਾਰ ਇਹਨੂੰ।
ਨੇਰੀ, ਠੀਕ ਆ।
ਹੂੰ।
ਵੀਰ ਛਕਦਾ ਦੇਖੋ ਟ੍ਰੇਨ ਦੇ ਵਿੱਚ ਇਸ ਵੇਲੇ।
ਦੇਖ ਲੈ ਵੀਰੇ, ਇਹ ਵੀ ਚੀਜ਼ ਯਾਰ, ਇਹ ਇਹ ਚੀਜ਼ ਹੈ।
ਅੱਛਾ ਅੱਛਾ, ਤੁਹਾਨੂੰ ਛਕਾ ਤਾਂ ਨਹੀਂ ਸਕਦੇ, ਪਰ ਦੇਖ ਲਓ ਤੁਸੀਂ ਇੱਧਰ। ਬਾਬੇ ਕਿਹੜੀ ਜਗ੍ਹਾ ਤੋਂ ਆਪਾਂ ਜੀ? ਕਿਹੜੀ ਜਗ੍ਹਾ ਤੋਂ ਆਏ?
ਨਾਭਾ ਜੀ, ਬੱਕਰੀਆਂ।
ਨਾਭੇ ਤੋਂ?
ਬੱਕਰੀਆਂ।
ਬਾਕੜੀਆਂ, ਬਾਕੜੀਆਂ ਪਿੰਡ।
ਹਾਂ, ਬੱਕਰੇ ਪਿੰਡ ਡਿਸਟ੍ਰਿਕਟ ਮਲੇਰਕੋਟਲਾ।
ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ ਜੀ।
ਨਾਭਾ ਮਲੇਰਕੋਟਲਾ ਰੋਡ ਤੇ।
ਅ, ਵਾਪਸੀ ਕਿੱਦਣ ਦੀ ਆ?
ਵਾਪਸੀ ਤਿੰਨ ਤਰੀਕ ਦੇ, ਕੁਛ ਚਾਰ ਦੀ ਹੈ, ਅੱਧੇ ਦੇ ਸਕਦੇ ਨੇ।
ਠੀਕ ਹੈ।
समोसे एकदम गरम,
ਇੱਧਰ
बोलो एकदम गरम समोसे, एकदम गरम मिलेंगे समोसे।
ਸੰਗਤ ਸਾਰੀ ਆ।
समोसे
ਮਾਤਾ ਜੀ ਨਾਲ ਸਵੈਟਰ ਵੀ ਬੁਣਦੇ ਆ। ਲੰਮਾ ਸਫ਼ਰ ਆ। ਕਿਹੜੀ ਜਗ੍ਹਾ ਤੋਂ ਮਾਤਾ ਜੀ?
ਲੋ ਗਰਮ ਸਮੋਸੇ, ਗਰਮ ਸਮੋਸੇ, ਲੋ ਸਮੋਸੇ ਖਾਈਏ, ਗਰਮ ਤਾਜ਼ਾ ਖਾਈਏ ਸਮੋਸੇ, ਲੋ ਗਰਮ ਸਮੋਸੇ।
ਆ, ਤੁਸੀਂ ਵੀ ਅਮ- ਠੀਕ ਹੈ ਜੀ। ਇਹ ਪੋ- ਅ, ਪੋਤੇ ਪੋਤੀ ਲਈ ਜਾਂ ਦੋਤੇ ਦੋਤੀਆਂ ਲਈ? ਉਹਦਾ ਨਾਨੀਆਂ ਜ਼ਿਆਦਾ ਦੋਤਿਆਂ ਲਈ ਬੁਣਦੀਆਂ ਹੁੰਦੀਆਂ ਜੀ।
ਨਹੀਂ, ਦਾਦੀਆਂ।
ਅੱਛਾ, ਦਾਦੀਆਂ ਲਈ, ਨੋਹਾਂ ਨੋਹਾਂ ਨਾਲੋਂ ਮਾਸ ਪਿਆਰਾ ਹੁੰਦਾ।
ਉਹਦੇ ਲਈ ਦਾਦੀ ਹੈਗੀ ਦੋਤੇ ਲਈ।
ਅੱਛਾ, ਭੈਣ ਕਹਿੰਦੀ ਪੋਤੇ ਲਈ ਬੁਣਦੀ ਆ ਮਾਤਾ। ਆ ਦੇਖੋ ਇਦਾਂ ਹੀ ਸਮਾਨ ਉੱਤੇ ਰੱਖ ਕੇ ਸੰਗਤ।
ਆ ਜਾ।
ਇੱਧਰ ਵੀ ਸੰਗਤਾਂ ਇਸ ਵੇਲੇ, ਉਧਰ ਪੋਹਾ ਛਕ ਹੋ ਰਿਹਾ, ਇਧਰ ਫੌਜਾਂ ਆਰਾਮ ਕਰ। ਬਾਬਾ waheguruji ਕਾ ਖਾਲਸਾ ਫਤਿਹ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ? ਰਾਜਪੁਰੇ ਤੋਂ ਜੀ। ਤੁਸੀਂ ਬਾਬਾ ਜੀ? ਅਮ, ਬਾਬਾ ਜੀ ਨੇ ਦਮਾਲਾ ਦੇਖੋ ਕਿੰਨਾ ਸੋਹਣਾ ਸਜਾਇਆ। ਕਿਹੜੀ ਕਲਾਸ ਚ ਪੜ੍ਹਦੇ ਆ ਸਿੰਘ ਸਾਹਿਬ? ਨੌਵੀਂ ਚ। ਨਹੀਂ ਤਾਂ ਦੇਖੋ ਮੁੰਡੇ ਨੇ ਪੰਜਾਬੀ ਚ ਜਵਾਬ ਦਿੱਤਾ, ਨਹੀਂ ਤਾਂ ਹੋਰ ਕੋਈ ਹੁੰਦਾ ਉਹਨੇ ਕਹਿਣਾ ਨਾਈਨਥ ਵਿੱਚ ਹਨਾ, ਉਹਨੇ ਪੰਜਾਬੀ ਜਵਾਬ ਦਿੱਤਾ। ਬਹੁਤ ਸੋਹਣੀ ਗੱਲ ਆ। ਅੱਗੇ ਨੂੰ ਇੱਧਰ ਤੋਂ ਦੂਜੇ ਹੀ ਆ ਆਪਣੇ। ਆਹ ਪੰਜਾਬੀ ਭਰਾ ਜੇ ਬਾਹਰ ਖੜੇ, ਟ੍ਰੇਨ ਰੁਕੀ ਆ।
ਕੱਲ ਮੈਨੂੰ ਲੁਧਿਆਣੇ ਐਟਮ ਲੱਗ ਗਈ।
ਵਾਹਿਗੁਰੂ ਜੀ। ਆਪਾਂ ਕਿਹੜੀ ਜਗ੍ਹਾ ਤੋਂ ਬਾਬਾ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਜੀ। ਇਹ ਲੁਧਿਆਣੇ ਤੋਂ ਸੰਗਤ। ਉਹ ਵੀਰ ਜੀ ਉੱਤੇ ਚਾਹ ਦਾ ਸਵਾਦ। ਵੀਰਾ ਜਿੱਡੀ ਕਾ ਗਲਾਸੀ ਦਿਖਾ ਲਈ ਮਾੜਾ, ਐਡੀ ਕੱਪ ਹੈ ਨਾ ਚਾਹ ਦਾ, ਜਿਹੜਾ ਸਟੀਲ ਦਾ ਗਲਾਸ ਹੁੰਦਾ ਪਿੰਡ, ਉਹ ਥੱਲੇ ਛੱਡ ਦਈਦੀ ਆ ਜਿੰਨੀ ਕਿ ਚਾਹ ਦਿੰਦੇ ਆ ਕੱਪ 'ਚ।
ਵੀਰੇ ਗਾਂ ਗਾਂ ਘਟਦੀ ਜਾਂਦੀ ਹੈ ਜੀ ਇਹ।
ਗਾਂ ਤੋਂ ਗਾਂ ਘਟੀਆਂ।
ਵੀਹ ਦਾ ਕੱਪ ਐਡਾ ਸੀਗਾ ਜੀ, ਦਸ ਕੁ ਦਾ ਐਡਾ ਹੋ ਗਿਆ। ਆਹ ਗਾਹਾਂ ਜਾ ਕੇ ਇੰਨਾ ਕੁ ਰਹਿ ਜਾਣਾ ਇਹਨੂੰ, ਇੱਕ ਘੁੱਟ ਜਿੰਨਾ ਕੁ।
ਸਹੀ ਆ, ਉਹ ਜਾਨੂੰ ਸਵਾਦ ਆਉਣ ਲੱਗਦਾ ਜਾਨੂੰ ਮੁੱਕ ਜਾਂਦਾ।
ਹੋਰ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕਿਹੜਾ ਸ਼ਹਿਰ ਬਾਬਾ ਜੀ?
ਗੁਰਦਾਸਪੁਰ ਜੀ।
ਗੁਰਦਾਸਪੁਰ ਜੀ, ਠੀਕ ਹੈ ਜੀ।
ਹਾਂਜੀ।
ਇੱਧਰ ਆ ਬਾਈ ਜੀ ਹੁਣੀ ਬੈਠੇ ਇੱਧਰ ਟ੍ਰੇਨ ਦੇ ਵਿੱਚ ਸ਼ਬਦ ਸੁਣਦੇ ਭੈਣ ਜੀ। ਉਹ ਨਿਆਣੇ ਆਪਣੇ ਲੱਗੇ, ਦੇਖੀਏ ਜੀ ਲੰਘ ਲੈਣ ਦੀ। ਅਹ ਇੱਧਰ ਬਾਬਾ ਜੀ ਸੌਂ ਗਏ ਆ। ਇੱਧਰ ਵੀਰ ਜੀ ਹੁਣੀ ਬੈਠੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਹਾਡਾ ਕਿਹੜਾ ਬਾਬਾ ਜੀ ਇਲਾਕਾ ਜੀ?
ਹਾਂਜੀ, ਅੰਬਾਲਾ ਤੋਂ, ਅੰਬਾਲਾ ਯਮੁਨਾ ਨਗਰ ਦੇ ਕੋਲ ਪੈਂਦਾ।
ਹਾਂਜੀ, ਅੰਬਾਲਾ, ਠੀਕ ਹੈ ਜੀ।
ਹਾਂਜੀ।
ਆਪਾਂ ਬਾਬਾ ਜੀ
ਸਿਉੜਾ ਸਾਹਿਬ ਤੋਂ ਜੀ।
ਮਲਵਈ।
ਹਾਂਜੀ।
ਮੈਂ ਕਿਹਾ YouTube ਲਈ ਵੀ ਬਣਾ ਲਈਏ ਕੁਛ, ਉਹ ਵੀ ਇੱਥੇ ਵੀ ਸੰਗਤ ਨੂੰ ਕਰਾ ਦੇਵਾਂਗੇ ਦਰਸ਼ਨ।
ਬਣਾ ਲਓ ਜੀ, ਬਣਾ ਲਓ, ਬਹੁਤ ਵਧੀਆ ਜੀ, ਵਧੀਆ ਵਧੀਆ।
ਇਹ ਛੋੜਾ ਸਾਹਿਬ ਤੋਂ ਆ ਸੰਗਤ ਸਾਰੀ। ਅਹ ਆਹ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਆਪਾਂ ਬਾਬਾ ਜੀ ਕਿਹੜੀ ਜਗ੍ਹਾ ਤੋਂ ਜੀ? ਅੰਬਾਲੇ ਤੋਂ ਜੀ। ਅੰਬਾਲੇ ਤੋਂ ਬਹੁਤ ਸੰਗਤ ਹੈ ਨਾ ਪਿੱਛੇ ਵੀ। ਹਾਂਜੀ, ਜਥਾ ਆਇਆ ਲੱਗਦਾ ਜੀ। ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਚ ਰੱਖਣਾ। ਆਹ ਮੁੰਡੇ ਨੇ ਆਪਾਂ ਨੂੰ ਕੁਛ ਸੁਣਾਉਣਾ। ਹਾਂਜੀ, ਹੁਣ ਸੁਣਾਓ। ਆਹ ਤੇ ਤੈਨੂੰ ਦੇਖਦੇ ਆ YouTube ਤੇ ਸਾਰੇ, ਦੇਖਣਾ ਤੈਨੂੰ ਸਾਰਿਆਂ ਨੇ। ਸੁਣਾ ਕੁਛ।
ਸਾਰੇ ਦਾ ਸਾਰਾ ਖਾਲਸਾ ਪਿਆਰਾ। ਬੋਲੋ ਬੋਲੇ ਸੋ ਨਿਹਾਲ ਪਹਿਲੇ ਬੋਲੋ।
ਹਾਂ, ਸੁਣਾ ਦੇ। ਇਹ ਕੱਲਾ ਹੀ ਸ਼ਬਦ ਪੜਦਾ ਮੁੰਡਾ, ਕੱਲਾ ਹੀ।
ਬੋਲ ਦੋ ਬੋਲੇ ਸੋ ਨਿਹਾਲ।
ਸੁਣਾ ਦੇ, ਬਹੁਤ ਗੁੱਡ ਬੱਚਾ।
बोले चाय चाय।
हाँ, वो देखो आपकी वीडियो बन रही है। बोले सो निहाल बोलो। waheguruji का नाम लो।
ਸਤਿ ਸ੍ਰੀ ਅਕਾਲ।
ਸਾਰੇ ਦਾ ਸਾਰਾ ਖਾਲਸਾ ਪਿਆਰਾ ਬੋਲ ਦੋ।
ਬੋਲਦੇ ਪੁੱਤ।
ਬੋਲ ਦੋ ਸਾਰੇ ਦਾ ਸਾਰਾ ਖਾਲਸਾ ਪਿਆਰਾ।
ਇਹਨੇ ਮੈਨੂੰ ਬਿਸਕੁਟ ਵੀ ਖਿਲਾਇਆ, ਮੈਂ ਚਾਹ ਪੀਂਦਾ ਸੀ, ਮੈਨੂੰ ਬਿਸਕੁਟ ਦੇ ਕੇ ਗਿਆ ਸੀ।
ਬੋਲੋ ਬੋਲੋ।
ਚਲੇ ਦਸ਼ਲਾ ਖਾਲਸਾ ਨਾਲਾ ਗੁਰੂ ਦਾ ਤੇਰਾ ਤੇਰੀ ਚੂੜੀ ਬਗਾ। ਚਲੇ ਦਸ਼ਲਾ ਖਾਲਸਾ ਨਾਲਾ ਗੁਰੂ ਦਾ ਤੇਰਾ ਤੇਰੀ ਚੂੜੀ ਪਗਾ।
आगे देखो आगे। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਾ ਜੀ। ਇਹ ਬਾਬਾ ਜੀ ਇੱਧਰਲਾ ਕੋਈ ਭੋਜਨ ਛਕ ਕੇ ਤੇ ਇਹ ਬਾਬਾ ਜੀ ਇਹ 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 ਕੀ ਕਹਿੰਦੇ ਇਹਨੂੰ ਜੀ ਜੋ ਆਪਾਂ ਛਕਦੇ ਆ?
ਸਮੋਸੇ ਜੀ।
ਅੱਛਾ ਅੱਛਾ, ਆਪਣੇ ਸਮੋਸਿਆਂ ਤੇ ਉਧਰਲੇ ਸਮੋਸਿਆਂ ਦਾ ਇੱਧਰਲੇ ਦਾ ਫਰਕ ਹੈਗਾ ਕੋਈ?
ਆਹ ਹਲਦੀ ਬੜੀ ਪਾ ਲਈ ਆ ਜੀ।
ਅੱਛਾ ਜੀ, ਲੱਗਦਾ ਬਾਬੇ ਨੇ ਮਜਬੂਰੀ 'ਚ ਖਾਦੇ, ਪਸੰਦ ਨਹੀਂ ਆਏ।
ਆਹ ਖਾਣੇ ਬੰਦੇ ਜੀ।
ਠੀਕ ਹੈ ਜੀ। ਫਿਰ ਦੇਖਿਓ ਭੈਣ ਜੀ ਮਾੜਾ।
ਅੱਛਾ, ਫੋਨ ਨੰਬਰ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਆਪਾਂ ਫੇਸਬੁੱਕ ਤੇ ਜਦੋਂ ਲਾਈਵ ਹੋਏ ਸੀ, ਕੀਰਤਨ ਵੀ ਸੁਣਾਇਆ ਸੀ। ਇਹ ਸੰਗਤ ਸਾਰੀ ਆਪਣਾ ਕਿੱਥੋਂ ਜੀ? ਲੁਧਿਆਣੇ ਤੋਂ ਹੀ?
ਹਾਂਜੀ, ਅੰਬਾਲੇ ਸਾਹਿਬ ਤੋਂ।
ਅੰਬਾਲੇ ਤੋਂ, ਅੰਬਾਲੇ ਤੋਂ, ਠੀਕ ਹੈ ਜੀ। ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।
चाय वाले आधा वाला चाय।
ਇੱਧਰ ਵੀ ਸੰਗਤ, ਇੱਧਰ ਵੀ।
चाय वाले आधा वाला चाय।
ਗਾਨੇ ਖੜੇ ਗਾਨੇ। ਦੇਖਿਓ ਮਾਤਾ ਜੀ। ਲੈ ਆ ਗਿਆ, ਆ ਗਿਆ। ਕਿਹੜਾ ਆਪਣਾ ਇਲਾਕਾ ਕਿਹੜਾ?
ਭਾਜੀ ਗੁਰਦਾਸਪੁਰ।
ਤੇਰਾ ਵੀ ਵੀਰ?
ਸਾਰੇ ਗੁਰਦਾਸਪੁਰ ਦੇ ਹੀ ਆ।
ਇਹ ਅੱਛਾ ਜੀ।
ਆ ਅੰਮ੍ਰਿਤਸਰੋਂ ਵੀਰ। ਹਾਂਜੀ।
ਇਹ ਭਾਊ ਅਹ ਭਾਊ ਅੱਛਾ, ਆਹੋ, ਤੁਸੀਂ ਵੀ ਮਾਝੇ ਵਾਲੇ।
ਮਾਝੇ ਵਾਲੇ ਭਾਊ। ਆਪਾਂ ਵੀ ਮਾਝੇ ਆ। ਬਾਕੀ ਗੱਲ ਆਪਾਂ ਭਾਊ।
ਆ ਦੇਖੋ, ਸੰਗਤਾਂ ਇਸ ਵੇਲੇ ਪਰਿਵਾਰਾਂ ਸਮੇਤ ਦਰਸ਼ਨ ਨਜ਼ਾਰੇ ਕਰਨ ਜਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਬਾਬਾ ਜੀ?
ਅੰਬਾਲਾ ਤੋਂ ਜੀ।
ਅੰਬਾਲੇ ਤੋਂ ਜੀ।
ਹਾਂਜੀ
ਵਾਹਿਗੁਰੂ। ਪਿੱਛੇ ਵੀ ਜਥਾ ਬੈਠਾ ਜੀ ਤੁਹਾਡਾ?
ਹਾਂਜੀ ਹਾਂਜੀ ਦੋ ਸੌ ਬੰਦੇ ਆਏ ਜੀ।
ਹਾਂਜੀ, ਠੀਕ ਹੈ ਜੀ। ਮਹਾਰਾਜ ਚੜ੍ਹਦੀ ਕਲਾ ਚ ਰੱਖਣਾ।
ਹਾਂਜੀ ਹਾਂਜੀ।
ਇੱਧਰ ਮਾਤਾ ਜੀ ਦੇਖ ਲਓ, ਸੁੱਖ ਲੈ ਰਿਹਾ, ਕਿਉਂਕਿ ਲੰਮਾ ਸਫ਼ਰ ਆ, ਐ ਸੁੱਖ ਲੈ ਰਿਹਾ ਨੀਂਦ ਦਾ। ਉਹ ਬੁੱਲੇ ਸ਼ਾਹ ਮੈਨੂੰ ਚੇਤੇ ਆ ਗਿਆ, ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰਾਂ ਤੇ ਇਸ਼ਕ ਨਾ ਦੇਖੇ ਜਾਤ। ਉਹ ਭੈਣ ਜੀ ਹੁਣੀ ਪ੍ਰਸ਼ਾਦਾ ਛਕਦੇ, ਨਿੱਕੇ ਨਿੱਕੇ ਬੱਚੇ ਪ੍ਰਸ਼ਾਦਾ ਛਕਦੇ।
ਹਾਂ ਵੀਰ ਜੀ। ਸਾਡੇ ਕੋਲ ਪਹੁੰਚ ਗਈ ਜੀ ਨਾ।
ਇੱਧਰ ਵੀ ਸੰਗਤ ਬੈਠੀ ਆ।
ਉਹਨੇ ਲਿਖਾ ਹੁਆ ਨਾ ਕੋਈ।
ਭਾਈ, ਤੁਸੀਂ ਵੀ ਅੰਬਾਲੇ ਤੋਂ?
ਹਾਂਜੀ ਹਾਂਜੀ
ਉਹ ਜਿਹੜਾ ਜਥਾ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਖਾਲਸਾ ਫੌਜ ਜੱਥਾ, ਖਾਲਸਾ ਫੌਜ ਜੱਥਾ ਅੰਬਾਲਾ ਸ਼ਹਿਰ, ਖਾਲਸਾ ਫੌਜ ਜੱਥਾ ਅੰਬਾਲਾ ਸ਼ਹਿਰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਮਹਾਰਾਜ, ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਣੀ। ਇਹ ਵੀ ਭਾਜੀ ਮਹਾਰਾਜ ਵਡਿਆਈਆਂ ਬਖਸ਼ਦਾ।
ਲੋਗੋ ਲੈ ਲਓ ਪਿੱਛੇ।
ਸ਼ੌਂਕ ਹੁੰਦਾ। ਅੱਛਾ ਜੀ।
ਖਾਲਸਾ ਫੌਜ ਜੱਥਾ।
S twenty three ਚ ਨਾ ਫੋਨ ਚ।
ਆਪਣੇ ਵਾਲਾ ਵਿਖਾ ਦਿਓ, ਤੁਸੀਂ ਸ਼ੋਅ ਵੀ ਕਰਨਾ ਹੈ।
ਵੀਡੀਓ ਬਣ ਰਹੀ ਹੈ।
ਇੱਧਰ ਆ ਦੇਖੋ, ਕੀ ਖਾਂਦਾ ਬੱਚਾ। ਇਹ ਕੀ ਆ? ਕੀ ਖਾਣਾ? ਕੀ ਖਾਣਾ? ਸਮੋਸਾ।
ਪਿੰਡ ਕਿਹੜਾ ਤੇਰਾ? ਪਿੰਡ ਕਿਹੜਾ? ਬਨੂੜ।
ਮਨੂੜ।
ਇਧਰ ਬਾਬਾ ਜੀ ਆ ਆ ਦੇਖੋ ਇੱਕ ਆਨੰਦ। ਬਾਬਾ ਜੀ ਨੇ ਸਮੋਸਾ, ਸਮੋਸਾ ਹੈ ਬਾਬਾ ਜੀ, ਸਮੋਸਾ ਲੈ ਕੇ ਨਾਲ ਜਿਹੜੇ ਘਰੋਂ ਪਰੌਂਠੇ ਲਿਆਂਦੇ ਆ,
ਸਮੋਸਾ ਕੀ ਕਹਿੰਦੇ ਨੇ?
Bread roll. ਅੱਛਾ, ਉਹਦੇ ਨਾਲ ਛਕ ਰਿਹਾ। ਦੇਖੋ ਆਨੰਦ ਆ ਜੀ, ਆਨੰਦ। ਆ ਦੇਖੋ ਇੱਧਰ ਬ- ਬੱਚੇ ਬੈਠੇ ਆ, ਨਾਲ ਪਰਿਵਾਰ ਬੈਠਾ। ਤੁਹਾਨੂੰ ਸਾਰੀ ਟ੍ਰੇਨ ਦਾ ਜਿਹੜਾ ਸਫ਼ਰ ਹੈ ਉਹਦੇ ਸੰਗਤ ਦੇ ਦਰਸ਼ਨ ਕਰਾ ਰਹੇ ਨੇ। ਉਹ ਬੀਬੀਆਂ ਵੀ ਲੱਗੀਆਂ ਆਪਣੇ ਦੁੱਖ ਸੁੱਖ ਫੋਲਣ।
ਹੋਰ ਕੋਈ ਰੋਟੀ ਰੋਟੀ ਹੈਗੀ ਆ, ਉਹਨੂੰ ਦੇ ਦਿਓ ਵਿਚਾਰੇ ਨੂੰ।
ਇੱਧਰ ਪਾਠ ਚੱਲ ਰਿਹਾ।
ਜਨ ਪੁਰਖਾ ਜੋ ਕਰੇ ਗੁਮਾਨ ਸੋ ਮੂਰਖੰ ਦਾ ਗਿਆਨ।
ਕਰ ਗਰੀਬਸ ਕੇ ਹਿਰਦੇ ਗਰੀਬੀ ਵਸਾਵੈ, ਨਾਨਕ ਆਮ ਮੁਕਤ ਸਭ ਸੁਖ ਪਾਵੈ।
ਧਨਵੰਤਾ ਹੋਏ ਕਰ ਗਰਬਾਵੇ, ਤਨ ਸਮਾਨ ਕਾ ਸੰਗ ਨਾ ਜਾਵੇ।
ਅਸਕਰ ਮਾਨ ਸੁਪਰ ਕਰਿਆ ਕਰ ਸਰਕਾਰ ਦਾ ਹੋਏ ਵਿਨਾਸ਼।
ਸਭ ਤੇ ਆਪ ਜਾਣੇ ਬਲਵੰਤ, ਖਿਨ ਮੇ ਹੋਏ ਜਾਏ ਵਿਸ਼ਵਾਸ।
ਜਨਮ ਦੇ ਆਪ ਹਟਾਰੇ ਧਰਮ ਰਾਇ ਤੁਝ ਕਰੇ ਖੁਆਰੀ।
ਗੁਰ ਪ੍ਰਸਾਦ ਜਾ ਕਾ ਮਿਟੇ ਗੁਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ।
ਕੋਟ ਕਰਮ ਕਰੇ ਉਧਾਰੀ ਸ਼ਰਨ ਪਰ ਸਗਲ ਵਿਰਸਾਰੇ।
ਅਨਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ।
ਅਨੇਕ ਜਤਨ ਕਰਾ ਤਨ ਦਰਵੈ ਹਰ ਦਰਗਹਿ ਕੋ ਕੈਸੇ ਗਵੈ।
ਆਪ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨਾ ਆਵੇ।
ਸੰਤ ਕੀ ਰੇਨ ਜਾ ਕਾ ਮਨ ਹੋਏ ਸੋ ਨਾਨਕ ਸੰਤ
ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ।
ਜਬ ਇਹ ਜਾਣੇ ਮੈਂ
ਜਬ ਧਾਰੇ।
ਪੌਣੇ ਗਿਆਰਾਂ ਹੋ ਗਏ।
ਇਹ ਸੰਗਤ ਇਸ ਵੇਲੇ ਉਹ ਹਰ ਹਰੇਕ ਰੰਗ ਤੁਹਾਨੂੰ ਇਸ ਟ੍ਰੇਨ ਵਿੱਚ ਦੇਖਣ ਨੂੰ ਮਿਲੂਗਾ। ਪ੍ਰਸ਼ਾਦਾ ਪਾਣੀ ਦਾ ਟਾਈਮ ਹੋਇਆ ਕਿਉਂਕਿ ਦਸ ਕੁ ਵਜੇ ਹੋਣੇ। ਦੇਖਿਓ ਪਤਾ ਜੀ,
ਹਾਂ।
ਦੇਖਿਓ ਵੀਰ ਜੀ, ਇੱਧਰ ਸੰਤਰੇ ਛਿੱਲ ਕੇ ਸੰਗਤਾਂ ਖਾ ਰਹੀਆਂ।
ले के चल दिए यहाँ और कौन बैठा? पहले इधर दो ना।
ਐ,
मामा देख लिया आपको। हेलो अच्छा है, ले ले।
ਇੱਧਰ ਪਰੌਠੇ ਆਲੂ ਲੰਗਰ ਚੱਲ ਰਿਹਾ। ਮਹਾਰਾਜ ਚੜ੍ਹਦੀ ਕਲਾ ਰੱਖਣ ਜੀ।
ਭਾਜੀ ਕੀ ਟ੍ਰੇਨ ਚੜਿਆ ਵੀ ਜਾਣਾ ਆਪਾਂ।
ਉਹ ਅੱਜ ਕੱਲ੍ਹ ਲੇਟ ਹੀ ਹੁੰਦੀਆਂ ਨੇ, ਧੁੰਦ ਪੈਂਦੀ ਆ।
ਵਾਹਿਗੁਰੂ।
ਧੁੰਦ ਬੜੀ ਹੁੰਦੀ ਹੈ ਨਾ, ਉਂਝ ਵੀ ਲੇਟ ਹੋ ਜਾਂਦੀਆਂ ਨੇ।
ਦੇਖੀਏ ਬੇਟਾ ਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਅੰਬਾਲੇ ਆ ਜੀ, ਹਜ਼ੂਰ ਸਾਹਿਬ ਚੱਲੇ ਆ ਜੀ।
ਠੀਕ ਹੈ ਜੀ। ਆਹ ਜਿਹੜਾ ਜਥਾ ਆਇਆ ਜੀ?
ਹਾਂ ਜੀ, ਖਾਲਸਾ ਫੌਜ ਜਥਾ ਜੀ।
ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਚ ਰੱਖਣ।
ਹਾਂਜੀ, ਚੜ੍ਹਦੀ ਕਲਾ।
ਆਹ ਸਾਰਾ ਜਥਾ ਹੀ ਹੈ ਜੀ। ਇੱਧਰ ਵੀ
ਸਾਹਿਬ ਜੀ, ਆਪਣਾ ਚੈਨਲ ਕਿਹੜਾ?
ਟ੍ਰੇਨ ਚੱਲ ਪਈ ਆ ਹੁਣ। ਪਰਿਵਾਰ ਖਾਲਸਾ ਥੋੜਾ ਬੱਚਾ। ਵਾਹਿਗੁਰੂ ਵਾਹਿਗੁਰੂ। ਹੱਥ ਜੋੜ ਕੇ ਉਹ ਗੋਪੀ ਲੌਂਗੀ ਇਹਨੂੰ ਵਾਂਗੂ ਵਿੰਗੀਆਂ ਜੀਆਂ ਉਂਗਲਾਂ ਮਾਰੀ ਜਾਂਦਾ, ਉਹ ਫਤਿਹਗੜ੍ਹ ਸਾਹਿਬ ਜਾ ਕੇ ਐਂ ਕਰੀ ਜਾਂਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਉੱਚੀ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸੰਗਤ, ਸਾਰੀ ਸੰਗਤ ਇਸ ਵੇਲੇ ਟ੍ਰੇਨ ਚੱਲ ਪਈ ਆ। ਤੁਸੀਂ ਕਿਹੜੀ ਜਗ੍ਹਾ ਤੋਂ ਵੀਰ ਜੀ?
ਅਸੀਂ ਜੰਮੂ ਤੋਂ।
ਜੰਮੂ ਤੋਂ ਜੀ? ਸਾਰੀ ਸੰਗਤ?
ਹਾਂਜੀ ਹਾਂਜੀ ਸਰ।
ਚਲੋ ਮਹਾਰਾਜ ਚੜ੍ਹਦੀ। ਇਹ ਤੁਸੀਂ ਬੇਟਾ?
ਇਹ ਕਸ਼ਮੀਰ ਤੋਂ।
ਉਹ ਸੱਚ, ਅੱਛਾ, ਇਹ ਦੂਜੇ ਆ, ਮੈਂ ਕਿਹਾ ਫਿਰ ਸੰਗਤ, ਸੌਰੀ। ਕਿਹੜੀ ਜਗ੍ਹਾ ਤੋਂ?
ਲੁਧਿਆਣੇ ਤੋਂ।
ਲੁਧਿਆਣੇ, ਸਾਰੇ ਲੁਧਿਆਣੇ ਤੋਂ। ਚਲੋ ਮਹਾਰਾਜ ਚੜ੍ਹਦੀ ਕਲਾ ਚ ਰੱਖੇ। ਮੈਂ ਕਿਹਾ YouTube ਤੇ ਵੀ ਪਾ ਦੇਵਾਂਗੇ ਤੇ ਸੰਗਤ ਦੇਖਦੀ, ਉੱਥੇ ਵੀ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਕਿਹੜੀ ਜਗ੍ਹਾ ਤੋਂ ਬਾਬਾ ਜੀ?
ਆਪਾਂ ਜੀ ਆਏ ਡੇਰਾ ਬੱਸੀ ਭਗਵਾਨਪੁਰ ਤੋਂ।
ਭਗਵਾਨਪੁਰ ਤੋਂ, ਠੀਕ ਹੈ ਜੀ। ਉਹ ਜਿੱਥੇ ਹੜ੍ਹ ਆਏ ਸੀ?
ਹਾਂਜੀ ਹਾਂਜੀ।
ਹੁਣ ਕਿੱਦਾਂ ਉੱਥੇ, ਮਾੜਾ ਦੱਸ ਦਿਓ।
ਠੀਕ ਹੈ, ਵਧੀਆ ਬਹੁਤ ਠੀਕ ਆ।
ਬਣ ਗਿਆ ਸਾਰਾ ਕੁਝ, ਬੀਜ ਹੋ ਗਈ ਹੈ ਕਣਕ?
ਸਾਰਾ ਕੁਝ।
ਠੀਕ ਹੈ ਜੀ। ਆਹ ਲਾਸਟ ਡੱਬਾ ਸਾਡਾ ਜੀ, ਅੱਗੇ ਬਾਉਂਡਰੀ ਆ। ਅੱਗੇ ਜਿਹਦਾ ਜਿਹੜੇ ਤਕੜੇ ਬੰਦੇ ਉਹਨਾਂ ਦੇ ਡੱਬੇ ਸ਼ੁਰੂ ਹੋ ਜਾਂਦੇ ਆ, ਮੰਨ ਲਓ ਏਸੀ ਵਾਲੇ, ਠੰਡ 'ਚ ਵੀ ਏਸੀ ਵਾਲੇ ਡੱਬੇ ਜਿਹਨਾਂ ਨੇ ਲਏ ਆ, ਅੱਗੇ ਉਹਨਾਂ ਦੇ ਡੱਬੇ ਆ। ਚਲੋ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।